रे एक गुण नाहीं अमृत छाड़ बिखै बिखकारी माया मोह परम पै भूले सुत दारा से उपीत लग एक उत्तम पंथ सुनयो गुरु संगत ਤੇਰੇ ਮੇਲੰਤ ਜਮ ਤਰਾਸ ਮਿਟਾਈ ਇੱਕ ਅਰਦਾਸ ਬਾਟ ਕੀਰਤ ਕੀ ਗੁਰ ਰਾਮਦਾਸ ਰਾਖੂ ਸਰਨਾਈ ਇੱਕ ਅਰਦਾਸ ਬਾਟ ਕੀਰਤ ਕੀ ਗੁਰ ਰਾਮਦਾਸ ਰਾਖੂ ਸਰਨਾਈ ਸੋ ਕਹੋ ਤਲ ਗੁਰ ਸੇਵੀਐ ਸਹਨ ਸਹਜ ਸੁਪਾਏ ਦਰਸਨ ਪਰਸੈ ਗੁਰੂ ਕ ਜਨਮ ਮਰਨ ਦੁਖ ਹੋਵੈ ਸਫਤ ਖਸਮਾਂ ਦੀ ਨੂਰ ਅਰਸਹੁ ਕਰਸਹੁ ਤੋ ਟਿਠੇ ਸੱਚੇ ਪਾਤ ਸਾਹਾ ਮੋਲ ਜਨਮ ਜਨਮ ਦੀ ਸਜਣ ਸੱਚਾ ਪਾਤ ਸਾਹੋ ਸਿਰ ਸਾਹੰਦ ਜਿਸ ਪਾਸ ਬਹਿਠੇ ਆ ਸੋਹੀ ਸਵਨਾ ਦਾ ਵੇ ਸਾ ਸਜਣ ਸੱਚਾ ਪਾਤ ਸਾਹੋ ਸਿਰ ਸਾਹੰਦ ਜਿਸ ਪਾਸ ਬਹਿਠੇ ਆ ਸੋਹੀ ਸਬਨਾ ਦਾ ਵੇਸਾ ਹੋ ਸਤਨਾਮ श्री वाहे गुरु साहेब जी सोरठ महला पहला चौ ਮਾਏ ਬਾਪ ਕੋ ਬੇਟਾ ਨੀ ਕਾ ਸੋਸੁਰ ਚਤੁਰ ਜਵਾਈ ਬਾਲ ਕਨਿਆ ਕੋ ਬਾਪ ਪਿਆਰਾ ਪਾਇ ਕਾ ਅਤ ਭਾਈ ਮਾਏ ਬਾਪ ਕੋ ਬੇਟਾ ਨਿਕਾ ਸਸਰਾ ਚਤਰ ਜੁਵਾਈ ਬਾਲ ਕਨਿਆ ਕੋ ਬਾਪ ਪਿਆਰਾ ਪਾਇ ਕ ਅਤ ਪਾਈ ਹੁਕਮ ਭਇਆ ਬਾਹਰ ਕਰ ਛੋਡੇ ਖੇ ਨਮਹ ਭਈ ਪੁਰਾਈ ਨਾਮ দান ਇਸ਼ਨਾਨ ਨ ਮਨ ਮੁਖ ਤਿਤ ਤਨ ਤੂੜੇ ਤੁਮਾਈ ਮਨ ਮਾਨਿਆ ਨਾਮ ਸੁਖਾਈ ਤਾਏ ਪਰ ਗੁਰ ਕਾ ਬਲੇ ਹਾਰ ਜਿਨ ਸਾਚੀ ਬੂਜ ਬੁਜਾਈ ਰਹਾ ਜਗ ਸਿਓ ਝੂਠ ਪਰੀਤ ਮਨ 베ਦੇ ਆ ਜਨ ਸਿਓ ਬਾਦ ਰਚਾਈ ਮਾਇਆ ਮਗਨ ਅਹਨ ਸਮਗ ਜੋ ਹੈ नामना लेव मर खाई भिखणा वेण रता हितकारी शाबुद सुरतना आई रंगना राता ਰੰਗ ਨਾਰ ਰੰਗ ਨਾ ਰਾਤਾ ਰਸ ਨਹੀਂ ਬੇਦਿਆ ਮਨ ਮੁਖ ਪਤ ਗਵਾਈ ਸਾਦ ਸਬਾ ਮਹ ਸਹਜ ਨਾ ਚਾਖਿਆ ਜਿਹਬਾਰਸ ਨਹੀਂ ਰਾਹੀ ਮਨ ਤਾਨ ਤਾਨ ਆਪਣਾ ਕਰ ਜਾਣੇ ਦਰ ਕੀ ਖਬਰ ਨਾ ਪਾਈ ਅੱਖੀ ਮੀਤ ਚਲਿਆ ਆਂਦਿਆ घर दर दिसा ना पाई बाद बदर ना पाव अपना किया कमाई नदर करेता अखी देखा कहणा कथन न जाय कन्ने सुन सुन शब्द सलाह अमृत हृदय बसाई निरप निरंकार निर ജ്യോത സമാ നാനക്കുർജന പരമ നാ പാഗ സച്ച നമ ബഡ നിരപ നിര നിർവ ਜੋਤ ਸਮਾਈ ਨਾਨਕ ਗੁਰ ਵਿਣ ਭਰਮ ਨਾ ਭਗ ਸਚ ਨਾਮ ਬੜਿਆਈ ਵਾਹੀ ਗੁਰੂ ਜੀ ਕਾ ਖਾਲਸਾ वाह गुरु जी की फतेह सोरठ महला पहला चौ तुके माए बाप को बेटा निका ससुरा चतुर जवाई बाल कन्या को बाप प्यारा भाई को Ata <coughs>